ਤਕਨੀਕੀ ਦਿੱਗਜ Google ਫਿਲਹਾਲ ਆਪਣੇ ਪਲੇਟਫਾਰਮ 'ਚ ਲਗਾਤਾਰ ਬਦਲਾਅ ਕਰ ਰਿਹਾ ਹੈ। ਕੰਪਨੀ ਜਿੱਥੇ ਆਪਣੇ ਯੂਜ਼ਰ ਲਈ ਨਵੇਂ ਅਪਡੇਟ ਲੈ ਕੇ ਆ ਰਹੀ ਹੈ, ਉੱਥੇ ਹੀ ਕਈ ਸੇਵਾਵਾਂ ਨੂੰ ਵੀ ਬੰਦ ਕਰ ਰਹੀ ਹੈ। ਹਾਲ ਵਿੱਚ Google ਨੇ audio streaming platform Google Podcast ਨੂੰ ਬੰਦ ਕਰ ਦਿੱਤਾ ਸੀ। ਹੁਣ ਕੰਪਨੀ ਨੇ ਇੱਕ ਹੋਰ ਸਰਵਿਸ ਨੂੰ ਪੂਰੀ ਤਰ੍ਹਾਂ ਨਾਲ ਬੰਦ ਕਰਨ ਦਾ ਫੈਸਲਾ ਕੀਤਾ ਹੈ। Google Podcast ਤੋਂ ਬਾਅਦ ਹੁਣ Google ਨੇ Google One ਨਾਲ ਮੁਹੱਈਆ ਕਰਵਾਈ ਗਈ V P N ਸੇਵਾ ਨੂੰ ਹਟਾਉਣ ਦਾ ਫੈਸਲਾ ਕੀਤਾ ਹੈ। ਬਹੁਤ ਸਾਰੇ ਲੋਕ Google ਦੀ ਇਸ ਸੇਵਾ ਦੀ ਵਰਤੋਂ ਕਰਦੇ ਨੇ, ਜਿਸ ਨੂੰ ਵਰਚੁਅਲ ਪ੍ਰਾਈਵੇਟ ਨੈਟਵਰਕਸ ਵਜੋਂ ਜਾਣਿਆ ਜਾਂਦਾ ਹੈ। ਜੇਕਰ ਤੁਸੀਂ ਵੀ ਇਸ ਦੀ ਵਰਤੋਂ ਕਰਦੇ ਹੋ ਤਾਂ ਤੁਹਾਨੂੰ ਇਸ ਬਾਰੇ ਪਤਾ ਹੋਣਾ ਚਾਹੀਦਾ ਹੈ। ਜ਼ਿਆਦਾਤਰ ਕੰਪਨੀਆਂ ਅਤੇ ਯੂਜ਼ਰ ਆਪਣੇ ਡਾਟਾ ਨੂੰ ਸੁਰੱਖਿਅਤ ਰੱਖਣ ਲਈ V P N ਦੀ ਵਰਤੋਂ ਕਰਦੀਆਂ ਨੇ। Google ਨੇ ਇਸ ਨੂੰ ਬੰਦ ਕਰਨ ਦਾ ਫੈਸਲਾ ਕੀਤਾ ਹੈ। ਫਿਲਹਾਲ ਕੰਪਨੀ ਨੇ ਇਸ ਦੇ ਲਈ ਕੋਈ ਤਰੀਕ ਦਾ ਐਲਾਨ ਨਹੀਂ ਕੀਤਾ, ਪਰ ਯੂਜ਼ਰ ਨੂੰ ਈਮੇਲ ਰਾਹੀਂ ਨੋਟੀਫਿਕੇਸ਼ਨ ਭੇਜ ਦਿੱਤਾ ਗਿਆ ਹੈ। ਕੁਝ ਰਿਪੋਰਟਾਂ 'ਚ ਇਹ ਗੱਲ ਸਾਹਮਣੇ ਆਈ ਹੈ ਕਿ ਕੰਪਨੀ ਇਸ ਸਾਲ ਦੇ ਅਖੀਰ ਤੱਕ V P N ਸੇਵਾ ਬੰਦ ਕਰ ਸਕਦੀ ਹੈ। Google ਨੂੰ ਵਨ ਦੀ V P N ਸੇਵਾ ਦੇ ਬੰਦ ਹੋਣ ਬਾਰੇ Google ਨੇ ਕਿਹਾ ਹੈ ਕਿ ਬਹੁਤ ਘੱਟ ਲੋਕ ਇਸ ਦੀ ਵਰਤੋਂ ਕਰ ਰਹੇ ਨੇ। ਮਤਲਬ ਭਾਵੇਂ ਇਸ ਨੂੰ ਵਰਤਣ ਵਾਲੇ ਲੋਕਾਂ ਦੀ ਗਿਣਤੀ ਲੱਖਾਂ 'ਚ ਹੋਵੇ, ਪਰ ਇਹ ਕੰਪਨੀ ਦੀਆਂ ਉਮੀਦਾਂ ਤੋਂ ਘੱਟ ਹੈ। ਤੁਹਾਨੂੰ ਦੱਸ ਦਈਏ ਕਿ Google ਦੇ ਇਸ ਕਦਮ ਦਾ ਕੁਝ ਲੋਕਾਂ ਤੇ ਕੋਈ ਅਸਰ ਨਹੀਂ ਪਵੇਗਾ। ਅਸੀਂ Google Pixel smartphone ਦੀ ਵਰਤੋਂ ਕਰਨ ਵਾਲੇ ਲੋਕਾਂ ਬਾਰੇ ਗੱਲ ਕਰ ਰਹੇ ਹਾਂ। Google ਆਪਣੇ Pixel user ਨੂੰ ਮੁਫਤ V P N ਸੇਵਾ ਦੀ ਪੇਸ਼ਕਸ਼ ਕਰਦਾ ਹੈ। Google ਨੇ ਦੋ ਹਜ਼ਾਰ ਬਾਈ ਤੋਂ Pixel user ਲਈ V P N ਸੇਵਾ ਮੁਫਤ ਕਰ ਦਿੱਤੀ ਹੈ। Google Pixel ਦੀ ਇਹ ਸੇਵਾ Pixel ਅੱਠ, Pixel ਅੱਠ Pro ਦੇ ਨਾਲ-ਨਾਲ Pixel ਸੱਤ ਸੀਰੀਜ਼ ਅਤੇ Pixel ਚਾਰ ਸਮਾਰਟਫੋਨ ਲਈ ਉਪਲਬਧ ਹੈ।